ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਲਗਾਤਾਰ ਉਹਦੇ ਤੇ ਪੰਜਾਬ ਦੇ ਵਿੱਚ ਗੋਲੀ ਕਾਂਡ ਹੋ ਰਹੇ ਨੇ, ਪੰਜਾਬ ਦੇ ਵਿੱਚ ਜਿਹੜੀ ਹਾਲਤ ਹੈ ਉਹ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੀ ਹੈ। ਉਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ BJP ਆਗੂ ਆਰ.ਪੀ ਸਿੰਘ ਮੌਜੂਦ ਨੇ। ਸਰ, ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਹੈ, ਜਿਸ ਤਰੀਕੇ ਦੇ ਗੋਲੀ ਕਾਂਡ ਹੋ ਰਹੇ ਨੇ, ਕੀ ਕਹੋਗੇ ਉਸ ਬਾਰੇ?
ਪੰਜਾਬ ਵਿੱਚ ਲਾਅ ਐਂਡ ਆਰਡਰ totally collapse ਕਰ ਗਿਆ ਹੈ। ਇਹ ਪਹਿਲਾ ਇੰਸਟੈਂਸ ਸੀ ਜਿੱਥੇ ਲੱਕੀ ਓਬਰਾਏ ਨੂੰ ਗੋਲੀ ਮਾਰੀ ਗਈ। ਇਸ ਤੋਂ ਪਹਿਲੇ ਥੋੜ੍ਹੇ ਦਿਨ ਪਹਿਲੇ ਪੰਜਾਬ ਵਿੱਚ ਅੰਮ੍ਰਿਤਸਰ ਵਿੱਚ ਇੱਕ ਸਰਪੰਚ ਨੂੰ ਗੋਲੀ ਮਾਰਤੀ ਗਈ ਸੀ। ਉਸ ਤੋਂ ਪਹਿਲੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਗਈ, ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਦਾਂ ਕਈ ਸਾਰੀ ਪੋਲੀਟੀਕਲ ਹੱਤਿਆ ਉੱਥੇ ਹੋ ਚੁੱਕੀਆਂ ਨੇ ਔਰ ਪੰਜਾਬ ਵਿੱਚ ਅੱਜ ਫਿਰੌਤੀ ਦਾ ਰਾਜ ਹੈ। ਅੱਜ ਕੱਲ੍ਹ ਉੱਥੇ ਗੈਂਗਸਟਰ ਫੋਨ ਕਰਦੇ ਨੇ, ਫਿਰੌਤੀ ਮੰਗਦੇ ਨੇ, ਫਿਰੌਤੀ ਨਾ ਦੇਣ ਤੇ ਗੋਲੀ ਮਾਰਦੇ ਨੇ। ਪੰਜਾਬ ਵਿੱਚ ਥਾਣਿਆਂ 'ਤੇ ਹਮਲੇ ਹੋ ਰਹੇ ਨੇ, ਥਾਣਿਆਂ 'ਤੇ ਬੰਬ ਬਲਾਸਟ ਹੁੰਦੇ ਨੇ। ਇਹ ਪੰਜਾਬ ਸਰਕਾਰ ਕਹਿੰਦੀ ਨਹੀਂ ਨਹੀਂ, ਟਾਇਰ ਫਟ ਗਿਆ ਜਾਂ ਕੋਈ ਸਿਲੰਡਰ ਫਟ ਗਿਆ ਕਹਿ ਕੇ ਟਾਲ ਦਿੰਦੀ ਗੱਲ। ਤੇ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਸਥਿਤੀ ਇਸ ਕਰਕੇ ਖਰਾਬ ਹੈ ਕਿ ਜਿਹੜਾ ਮੁੱਖ ਮੰਤਰੀ ਹੈ ਉਹ ਦਿੱਲੀ ਦੇ ਲੀਡਰਸ ਦੀ ਚਿੰਤਾ ਕਰਨ 'ਤੇ ਲੱਗਾ ਹੈ। ਉਹਨੂੰ ਲਾਅ ਐਂਡ ਆਰਡਰ ਲੈਣਾ ਦੇਣਾ ਨਹੀਂ। ਦਿੱਲੀ ਦੇ ਜਿਹੜੀ ਪੰਜਾਬ ਦੀ ਪੁਲਿਸ ਹੈ ਉਹ ਦਿੱਲੀ ਦੇ ਲੀਡਰਾਂ ਦੀ ਚਿੰਤਾ ਵਾਸਤੇ ਜ਼ਿਆਦਾ ਲੱਗੀ ਬਨਿਸਬਤ ਕਿ ਪੰਜਾਬ ਵਿੱਚ ਲਾਅ ਆਰਡਰ ਮੇਨਟੇਨ ਕਰਨ ਵਾਸਤੇ।
ਸਰ, ਇੱਕ ਚੀਜ਼ ਹੋਰ ਹੈ, ਜਿਵੇਂ ਪੰਜਾਬ ਦੇ ਵਿੱਚ ਮਾਨ ਸਰਕਾਰ ਆਉਣ ਤੋਂ ਬਾਅਦ ਆਪਾਂ ਵੇਖਿਆ ਲਗਾਤਾਰ ਉੱਥੇ ਗੋਲੀਕਾਂਡ ਬਹੁਤ ਜ਼ਿਆਦਾ ਵੱਧ ਰਹੇ ਨੇ। ਲਗਾਤਾਰ ਕਦੇ MP ਮਾਰੇ ਜਾ ਰਹੇ ਨੇ, ਕਦੇ ਆਮ ਆਦਮੀ ਪਾਰਟੀ ਦੇ ਆਪਣੇ ਨੇਤਾ ਮਾਰੇ ਮਾਰੇ ਜਾ ਰਹੇ ਨੇ, ਕਦੇ ਜਿਸ ਤਰੀਕੇ ਨਾਲ ਲੋਕਾਂ ਤੋਂ ਫਿਰੌਤੀ ਮੰਗੀ ਜਾ ਰਹੀ ਹੈ, ਇਹ ਵਧਣ ਦੇ ਰੀਜ਼ਨ ਕੀ ਹੈ?
ਗੈਂਗਸਟਰ, ਖਾਲਿਸਤਾਨੀ ਔਰ ISI, ਇਹ ਮਿਲ ਕੇ ਇਹ ਸਾਰਾ ਕਾਂਡ ਹੋ ਰਿਹਾ ਪੰਜਾਬ ਦੇ ਹਾਲਾਤ ਖਰਾਬ ਕਰਨ ਵਾਸਤੇ। ਔਰ ਪੰਜਾਬ ਸਰਕਾਰ ਦੇ ਨੇਤਾ ਖੁਦ ਇਹੋ ਜਿਹੇ ਲੋਕਾਂ ਨੂੰ ਪਰੋਸਦੇ ਨੇ, ਜਿਵੇਂ ਕੁਲਤਾਰ ਸਿੰਘ ਸੰਧਵਾਂ ਉਹਨਾਂ ਦੇ ਸਪੀਕਰ ਨੇ, ਉਹ ਵਿਦੇਸ਼ ਜਾ ਕੇ ਹਰਜੀਤ ਸਿੰਘ ਬਾਜਵਾ ਨੂੰ ਮਿਲਦੇ ਨੇ, ਉਹਦੇ ਨਾਲ ਲੰਚ ਕਰਦੇ ਨੇ, ਬ੍ਰੇਕਫਾਸਟ ਕਰਦੇ ਨੇ, ਉਹਦੇ ਨਾਲ ਫੋਟੋ ਖਿਚਾਉਂਦੇ ਨੇ। ਹਰਜੀਤ ਸਿੰਘ ਬਾਜਵਾ ਨੋਨ ਖਾਲਿਸਤਾਨੀ ਹੈ। ਕਿਤੇ ਨਾ ਕਿਤੇ ਪੇ ਬੈਕ ਹੋ ਰਿਹਾ, ਕਿਤੇ ਨਾ ਕਿਤੇ ਜਿਹੜੇ ਇਲੈਕਸ਼ਨ ਵਿੱਚ ਮਦਦ ਦਿੱਤੀ ਹੈ ਉਹ ਵਾਪਸ ਕੀਤੀ ਜਾ ਰਹੀ ਹੈ। ਤੇ ਇਹਦਾ ਜਵਾਬ ਤੇ ਮੁੱਖ ਮੰਤਰੀ ਨੂੰ ਦੇਣਾ ਪਏਗਾ, ਹੋਮ ਮਿਨਿਸਟਰ ਨੇ। ਪਰੰਤੂ ਇਹ ਤਾਂ ਬੜਾ ਕਲੀਅਰ ਹੈ ਕਿ ਪੰਜਾਬ ਵਿੱਚ ਗੈਂਗਸਟਰ ਔਰ ਖਾਲਿਸਤਾਨੀ ਔਰ ISI ਮਿਲ ਕੇ ਸਭ ਇਹ ਆਪਰੇਸ਼ਨਸ ਕਰ ਰਹੇ ਨੇ।
ਸਰ, ਪੰਜਾਬ ਦੇ ਵਿੱਚ ਆਪਾਂ ਦੇਖਿਆ ਨਸ਼ਾ ਬਹੁਤ ਜ਼ਿਆਦਾ ਵੱਧ ਰਿਹਾ ਵਾ। ਲਗਾਤਾਰ ਪੰਜਾਬ ਸਰਕਾਰ ਇਹਨੂੰ ਕੰਟਰੋਲ ਕਰਨ 'ਚ ਹਮੇਸ਼ਾ ਅਸਫਲ ਹੁੰਦੀ ਜਾ ਰਹੀ ਹੈ। ਆਪਾਂ ਜਿਸ ਤਰੀਕੇ ਨਾਲ ਦੇਖਿਆ ਲਗਾਤਾਰ ਆਏ ਦਿਨ ਖਬਰਾਂ ਆ ਰਹੀ ਜਾ ਰਹੀਆਂ ਨੇ ਕਿ ਕਦੇ ਇੱਥੇ ਨਸ਼ੇ ਨਾਲ ਕਿਸੇ ਦੀ ਮੌਤ ਹੋ ਗਈ, ਕਦੇ ਉੱਥੇ ਮੌਤ ਹੋ ਗਈ, ਕਦੇ ਉਸ ਪਿੰਡ ਦੇ ਵਿੱਚ ਮੌਤ ਹੋ ਗਈ ਨੇ। ਲਗਾਤਾਰ ਇਸ ਚੀਜ਼ ਨੂੰ ਸਰਕਾਰ ਕਿੱਥੇ ਕੰਟਰੋਲ ਕਰੇਗੀ, ਨਾਲੇ BJP ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਲੈ ਕੇ ਆ ਰਹੀ ਹੈ?
ਦੇਖੋ, ਪੰਜਾਬ ਸਰਕਾਰ ਨੇ ਨਾਅਰਾ ਲਾਇਆ ਸੀ, ਵਾਅਦਾ ਵੱਡਾ ਕੀਤਾ ਸੀ ਕਿ ਅਸੀਂ ਨਸ਼ੇ ਨੂੰ ਹਟਾਵਾਂਗੇ, ਅਸੀਂ ਨਸ਼ਾ ਮੁਕਤ ਕਰਾਂਗੇ, ਪਰੰਤੂ ਇੱਕ ਵੀ ਕਾਰਵਾਈ ਇਹੋ ਜਿਹੀ ਨਹੀਂ ਜਿੱਥੇ ਇਹ ਸਾਬਿਤ ਹੁੰਦੀ ਕਿ ਪੰਜਾਬ ਸਰਕਾਰ ਸੀਰੀਅਸ ਹੈ ਆਪਣੇ ਕੰਮ 'ਤੇ। ਪੰਜਾਬ ਸਰਕਾਰ ਕਿਸ ਵਾਸਤੇ ਲੱਗੀ ਜਾਂ ਪੰਜਾਬ ਦੀ ਜਿਹੜੀ ਪੂਰੀ ਐਡਮਿਨਿਸਟ੍ਰੇਸ਼ਨ, ਪੁਲਿਸ, ਜਿਹੜੇ ਇੱਥੋਂ ਨੇਤਾ ਗਏ ਨੇ ਸਿਸੋਦੀਆ ਵਕਨ ਦੇ ਜਾਂ ਅਰਵਿੰਦ ਕੇਜਰੀਵਾਲ ਜਾਂ ਉਹ ਰੀਨਾ ਗੁਪਤਾ ਜਾਂ ਹੋਰ ਜਿਹੜੇ ਇੱਥੋਂ ਨੇਤਾ ਗਏ ਨੇ ਜਿਨ੍ਹਾਂ ਨੂੰ ਉੱਥੇ ਪੋਸਟ ਦੇ ਦਿੱਤੀਆਂ ਗਈਆਂ ਨੇ, ਉਹਨਾਂ ਦੀ ਸਿਕਿਉਰਿਟੀ, ਉਹਨਾਂ ਦੀ ਚਿੰਤਾ ਕਰਨ 'ਤੇ ਲੱਗੀ ਹੈ। ਉਹਨਾਂ ਨੂੰ ਇਸ ਨਾਲ ਨਹੀਂ ਲੈਣਾ ਦੇਣਾ ਕਿ ਪੰਜਾਬ ਵਿੱਚ ਥੱਲੇ ਹਾਲਾਤ, ਨਸ਼ੇ ਦੀ ਹਾਲਤ ਕਿੱਦਾਂ ਠੀਕ ਕਰੀਏ, ਲਾਅ ਆਰਡਰ ਕਿੱਦਾਂ ਠੀਕ ਕਰੀਏ। ਬਨਿਸਬਤ ਉਹ ਇਸ ਚੱਕਰ 'ਚ ਲੱਗੇ ਨੇ ਕਿ ਅਸੀਂ ਕਿੱਦਾਂ ਜਿਹੜੇ ਇੱਥੋਂ ਲੀਡਰ ਗਏ ਨੇ ਉਹਨਾਂ ਦੀ ਚਿੰਤਾ ਜ਼ਿਆਦਾ ਕਰੀਏ। ਤੇ ਪੰਜਾਬ ਦਾ ਫੋਕਸ ਬਦਲ ਗਿਆ ਔਰ ਪੰਜਾਬ ਸਰਕਾਰ ਤੇ ਅੱਜ ਕੱਲ੍ਹ ਦੇਖਦੀ ਹੈ ਵੀ ਦਿੱਲੀ ਦੇ ਜਿਹੜੇ ਨੇਤਾ ਇੱਥੋਂ ਗਏ ਨੇ, ਉਹ ਕੀ ਆਰਡਰ ਕਰਨਗੇ, ਉਸ ਹਿਸਾਬ ਨਾਲ ਕੰਮ ਕਰਾਂਗੇ।
ਸਰ, ਇੱਕ ਚੀਜ਼ ਹੋਰ, ਜਿਹੜਾ ਸੰਸਦ ਦੇ ਵਿੱਚ ਰਵਨੀਤ ਬਿੱਟੂ ਤੇ ਰਾਹੁਲ ਗਾਂਧੀ ਵਿਚਾਲੇ ਜੋ ਕੁਝ ਵੀ ਹੋਇਆ, ਤੁਸੀਂ ਪ੍ਰਦਰਸ਼ਨ ਵੀ ਕੀਤਾ ਕਾਂਗਰਸ ਦੇ ਖਿਲਾਫ ਉਸ ਚੀਜ਼ ਤੇ, ਕੀ ਕਹਿਣਾ ਚਾਹੋਗੇ ਇਸ ਪੂਰੇ ਮਾਮਲੇ ਤੇ?
ਕਾਂਗਰਸ ਨੂੰ ਕਈ ਪਾਰਟੀ ਦੇ ਲੀਡਰ ਛੱਡ ਚੁੱਕੇ ਨੇ। ਪੀਸੀ ਚਾਕੋ ਗਏ ਐਨਸੀਪੀ 'ਚ, ਸੁਸ਼ਮਿਤਾ ਦੇਵ ਗਈ ਕੀ ਕਹਿੰਦੇ ਨੇ, ਮਮਤਾ ਬੈਨਰਜੀ ਕੋਲ ਗਈ, ਟੀਐਮਸੀ ਜੁਆਇਨ ਕੀਤੀ, ਜਾਂ ਪ੍ਰਿਯੰਕਾ ਚਤੁਰਵੇਦੀ ਨੇ ਊਧਵ ਠਾਕਰੇ ਦੀ ਪਾਰਟੀ ਜੁਆਇਨ ਕੀਤੀ। ਇੱਦਾਂ ਕਈ ਲੋਕਾਂ ਨੇ ਸਾਡੀ ਪਾਰਟੀ ਜੁਆਇਨ ਕੀਤੀ। ਓਵਰਆਲ ਕਈ ਸਾਰੇ ਲੀਡਰ ਛੱਡ ਚੁੱਕੇ ਨੇ, ਪਰੰਤੂ ਅੱਜ ਤੱਕ ਕਿਸੇ ਹੋਰ ਲੀਡਰ ਨੂੰ ਇਹਨੇ ਟ੍ਰੇਟਰ ਨਹੀਂ ਵਰਡ ਯੂਜ਼ ਕੀਤਾ। ਟ੍ਰੇਟਰ ਦਾ ਮਤਲਬ ਹੁੰਦਾ ਦੇਸ਼ ਧਰੋਹੀ। ਜਦ ਤੁਸੀਂ ਦੇਸ਼ ਧਰੋਹੀ ਕਹਿੰਦੇ ਹੋ ਤਾਂ ਇੱਦਾਂ ਤੁਸੀਂ ਸਿੱਖ ਕੌਮ ਨੂੰ ਦੇਸ਼ ਧਰੋਹੀ ਕਹਿ ਰਹੇ ਹੋ। ਸਾਡਾ ਆਬਜੈਕਸ਼ਨ ਇਸ ਗੱਲ 'ਤੇ ਹੈ ਕਿ ਸਿੱਖਾਂ ਨੇ ਤੇ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ। ਜਦ ਕਾਂਗਰਸ ਹਾਲੇ ਬਣੀ ਨਹੀਂ ਸੀ, ਕਾਂਗਰਸ ਦੇ ਬਣਨ ਤੋਂ 13 ਸਾਲ ਪਹਿਲੇ 60 ਸਿੱਖਾਂ ਨੇ ਤੋਪ ਦੇ ਗੋਲੇ ਦੇ ਅੱਗੇ ਖੜ੍ਹੇ ਹੋ ਕੇ ਆਪਣੀ, ਤੋਪ ਦੀ ਬੰਦੂਕ ਦੇ ਅੱਗੇ ਖੜ੍ਹੇ ਹੋ ਕੇ ਆਪਣੀ ਜਾਨ ਦਿੱਤੀ ਸੀ, ਤੇ ਉਹ ਸਿੱਖਾਂ ਨੂੰ ਤੁਸੀਂ ਦੇਸ਼ ਧਰੋਹੀ ਕਹਿ ਰਹੇ ਹੋ। ਅਸਲ ਵਿੱਚ ਕੀ ਹੈ ਕਿ ਸਿੱਖਾਂ ਪ੍ਰਤੀ ਜਿਹੜੀ ਨਫ਼ਰਤ ਹੈ ਕਾਂਗਰਸ ਦੀ, ਉਹ ਬਾਰ-ਬਾਰ ਫੁੱਟ ਕੇ ਨਿਕਲਦੀ ਹੈ। ਉਹ ਇੰਦਰਾ ਗਾਂਧੀ ਨੇ ਅਕਾਲ ਤਖਤ ਢਾਇਆ, ਹਰਮੰਦਰ ਸਾਹਿਬ 'ਤੇ ਗੋਲੀਆਂ ਚਲਾਈਆਂ, ਜਾਂ ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਆਪਰੇਸ਼ਨ ਕੀਤਾ ਜਿਹਦੇ 'ਚ ਦਿੱਲੀ 'ਚ 3600 ਸਿੱਖ ਮਾਰੇ ਗਏ। ਔਰ ਉਸ ਤੋਂ ਬਾਅਦ ਰਾਹੁਲ ਗਾਂਧੀ ਨੇ, ਮਨਮੋਹਨ ਸਿੰਘ ਦੀ ਸਰਕਾਰ ਸੀ, ਮਨਮੋਹਨ ਸਿੰਘ ਤੇ ਸਰਦਾਰ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਇੱਕ ਭ੍ਰਸ਼ਟਾਚਾਰ ਦੇ ਖਿਲਾਫ ਬਿੱਲ ਪਾਸ ਕੀਤਾ। ਉਹਨੇ ਉਹ ਬਿੱਲ ਫਾੜ ਕੇ ਮੂੰਹ ਤੇ ਮਾਰਿਆ ਮਨਮੋਹਨ ਸਿੰਘ ਤੇ, ਕਹਿ ਕੇ ਕਿ ਇਹ ਬਿੱਲ ਨਹੀਂ ਪਾਸ ਹੋਏਗਾ, ਇਹ ਬਿੱਲ ਵਾਪਸ ਲਓ। ਤੇ ਇਹ ਰਿਸਪੈਕਟ ਕਰਦੇ ਨੇ ਸਿੱਖਾਂ ਦੀ। ਔਰ ਰਾਹੁਲ ਗਾਂਧੀ ਤੇ ਵਿਦੇਸ਼ ਜਾ ਕੇ ਕਹਿੰਦੇ ਨੇ ਕਿ ਸਿੱਖਾਂ ਨੂੰ ਇੱਥੇ ਸੈਕਿੰਡ ਕਲਾਸ ਸਿਟੀਜ਼ਨ ਟਰੀਟ ਕੀਤਾ ਜਾਂਦਾ ਹੈ। ਅਸਲ ਵਿੱਚ ਕਿ ਸਿੱਖਾਂ ਪ੍ਰਤੀ ਜੋ ਜ਼ਹਿਰ ਹੈ, ਉਹ ਫੁੱਟ ਫੁੱਟ ਕੇ ਨਿਕਲਦਾ ਹੈ। ਇਸ ਕਰਕੇ ਉਹਨੇ ਰਵਨੀਤ ਬਿੱਟੂ ਨੂੰ ਕਿਹਾ ਕਿ ਤੂੰ ਟ੍ਰੇਟਰ ਹੈ।
ਇਹ ਸੀ ਸਾਡੇ ਨਾਲ ਆਰਪੀ ਸਿੰਘ, BJP ਆਗੂ ਜੀ। ਤੁਸੀਂ ਉਹਨਾਂ ਤੋਂ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਲਗਾਤਾਰ ਪੰਜਾਬ ਦੇ ਵਿੱਚ ਜੋ ਲਾਅ ਐਂਡ ਆਰਡਰ ਉਹ ਖਤਮ ਹੋ ਚੁੱਕਿਆ, ਪੰਜਾਬ ਸਰਕਾਰ ਇਸ ਦੇ ਵਿੱਚ ਪੂਰੇ ਵਿਫਲ ਹੋ ਚੁੱਕੀ ਹੈ। ਕੈਮਰਾਮੈਨ ਵਿਨੋਦ ਚੌਧਰੀ ਨਾਲ ਮੈਂ ਸੰਜੀਤ ਦਿਵਾਕਰ, ਨਵੋਦਿਆ ਟਾਈਮ, jagbani, ਦਿੱਲੀ।